Aam Aadmi Party ਦੇ ਫਰੀਦਕੋਟ ਤੋਂ ਕੈਂਡੀਡੇਟ ਕਰਮਜੀਤ ਅਨਮੋਲ ਦੀ ਤੁਹਾਨੂੰ ਅਜਿਹੀ ਕਰਤੂਤ ਦੱਸਣ ਜਾ ਰਹੇ ਹਾਂ ਜਿਸ ਤੋਂ ਬਾਅਦ ਤੁਸੀਂ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਫਰੀਦਕੋਟ ਵਾਲੇ ਕਰਮਜੀਤ ਅਨਮੋਲ ਨੂੰ ਵੋਟ ਕਰਨ ਜਾਂ ਨਾ ਕਰਨ। ਦਰਅਸਲ ਮਸਲਾ ਕੀ ਹੈ? ਦਰਅਸਲ ਕੱਲ ਕਰਮਜੀਤ ਅਨਮੋਲ ਜਿਹੜੇ ਆ ਉਹ ਆਪਣੇ ਇੱਕ ਚੋਣ ਜਲਸੇ ਨੂੰ ਸੰਬੋਧਨ ਕਰਕੇ ਆਏ ਆ ਪਿੰਡ ਸਰਾਵਾਂ ਦੇ ਵਿੱਚ, ਜਿਸ ਸੰਬੰਧੀ ਉਹਨਾਂ ਨੇ ਇੱਕ ਪੋਸਟ ਵੀ ਪਾਈ ਹੈ। ਉਹ ਪੋਸਟ ਜਿਹੜੀ ਆ ਮੈਂ ਆਪਣੀ ਟੀਮ ਨੂੰ ਕਹਾਂਗਾ ਦਿਖਾਉਣ। ਕਹਿੰਦੇ ਕਿ ਅੱਜ ਅਦਾਕਾਰ ਪ੍ਰਕਾਸ਼ ਗਾਧੂ ਦੇ ਨਾਲ ਚੋਣ ਪ੍ਰਚਾਰ ਕਰਦੇ ਹੋਏ ਹਲਕਾ ਜੈਤੋ ਦੇ ਪਿੰਡ ਡੇਲਿਆਂ ਵਾਲੀ, ਅਜੀਤਗਿੱਲ ਅਤੇ ਸਰਾਵਾਂ ਸਰਾਵਾਂ ਦਾ ਜਿਹੜਾ ਜ਼ਿਕਰ ਕੀਤਾ ਉਹਨਾਂ ਨੇ, ਗੁਰੂਸਰ ਅਤੇ ਰਣ ਸਿੰਘ ਵਾਲਾ ਦੇ ਵਾਸੀਆਂ ਨਾਲ ਰਾਬਤਾ ਕਾਇਮ ਕੀਤਾ ਅਤੇ ਉਹਨਾਂ ਨੂੰ ਲੋਕ ਸਭਾ ਚੋਣਾਂ ਵਿੱਚ ਝਾੜੂ ਦਾ ਬਟਨ ਦਬਾਉਣ ਦੀ ਅਪੀਲ ਕੀਤੀ ਹੈ ਜੀ। ਤਾਂ ਇਹ ਜਿਹੜੀ ਪੋਸਟ ਦੇ ਵਿੱਚ ਖੁਦ ਕਰਮਜੀਤ ਅਨਮੋਲ ਦੱਸ ਰਹੇ ਨੇ ਕਿ ਉਹ ਸਰਾਵਾਂ ਗਏ ਨੇ। ਹੁਣ ਸਰਾਵਾਂ ਕੀ ਹੈ? ਸਰਾਵਾਂ ਉਹ ਪਿੰਡ ਹੈ ਜਿੱਥੇ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਸ੍ਰੀ guru granth ਸਾਹਿਬ ਜੀ ਦੀ beadbi ਦੇ ਰੋਸ ਦੇ ਵਜੋਂ ਪ੍ਰਦਰਸ਼ਨ ਕਰ ਰਹੇ ਸ਼ਹੀਦ ਗੁਰਜੀਤ ਸਿੰਘ ਸ਼ਹੀਦ ਹੋ ਗਏ ਸੀਗੇ, ਔਰ ਉਹ ਸ਼ਹੀਦ ਗੁਰਜੀਤ ਸਿੰਘ ਜਿਹਦੇ ਘਰੇ ਰਾਹੁਲ ਗਾਂਧੀ ਤੋਂ ਲੈ ਕੇ ਕੇਜਰੀਵਾਲ ਤੱਕ ਜਾਂਦੇ ਰਹੇ ਹੈ। ਔਰ ਕੁਝ ਦਿਨ ਪਹਿਲਾਂ ਮੇਰੀ ਸਾਧੂ ਸਿੰਘ ਹੋਰਾਂ ਦੇ ਨਾਲ ਗੱਲਬਾਤ ਹੋਈ, ਸਰਦਾਰ ਸਾਧੂ ਸਿੰਘ ਸ਼ਹੀਦ ਗੁਰਜੀਤ ਸਿੰਘ ਦੇ ਪਿਤਾ, ਔਰ ਉਹਨਾਂ ਦੇ ਨਾਲ ਗੱਲਬਾਤ ਹੋਈ। ਉਹ ਕਹਿੰਦੇ ਕਿ ਕੇਜਰੀਵਾਲ ਜਿਹੜੇ ਆ ਉਹ ਸਾਡੇ ਪੈਰਾਂ ਦੀ ਮਿੱਟੀ ਮੱਥੇ ਨੂੰ ਚੱਕ ਕੇ ਲਾਉਂਦੇ ਰਹੇ ਆ। ਮੈਂ ਕੁਰਸੀ ਤੇ ਬੈਠਾ ਹੁੰਦਾ ਸੀ ਤੇ ਕੇਜਰੀਵਾਲ ਥੱਲੇ ਬੈਠੇ ਹੁੰਦੇ ਸੀ, ਸਾਡੀਆਂ ਖੁਰਲੀਆਂ ਤੱਕ ਬੈਠੇ ਰਹਿੰਦੇ ਸੀ ਹਰਪਾਲ ਚੀਮਾ, ਬਲਜਿੰਦਰ ਕੌਰ, Bhagwant Maan ਹੋਰੀ। ਕਹਿੰਦੇ ਕਿ ਜਦੋਂ ਛੇ ਵਜੇ ਗੇਟ ਖੋਲ੍ਹਦੇ ਸੀ ਤਾਂ ਸਾਡੇ ਦਰਾਂ ਦੇ ਬਾਹਰ Aam Aadmi Party ਵਾਲੇ ਖੜੇ ਹੁੰਦੇ ਸੀ, ਪਰ ਹੁਣ ਸਰਕਾਰ ਬਣਨ ਤੋਂ ਬਾਅਦ ਉਹ ਸਾਡੀਆਂ ਗੱਲਾਂ ਬਾਤਾਂ ਸੁਣਨੋਂ ਹਟ ਗਏ ਆ, ਨਾ beadbi ਅਤੇ ਨਾ ਗੋਲੀकांड ਦਾ ਇਨਸਾਫ ਦਵਾ ਨਹੀਂ ਰਹੇ। ਸਿਰਫ ਔਰ ਸਿਰਫ ਜੇ ਆਵਾਜ਼ ਚੱਕ ਰਿਹਾ ਤਾਂ kunwar vijay pratap। ਹੁਣ ਉਹਦੇ ਪਿੰਡ ਦੇ ਵਿੱਚ ਗਏ ਇਹ ਕਰਮਜੀਤ ਅਨਮੋਲ, ਉਹਦੇ ਪਿੰਡ ਦੇ ਵਿੱਚ ਗਏ, ਪਰ ਇਹਨਾਂ ਨੇ ਸ਼ਹੀਦ ਗੁਰਜੀਤ ਸਿੰਘ ਦੇ ਘਰ ਦੇ ਵਿੱਚ ਜਾਣਾ ਜ਼ਰੂਰੀ ਨਹੀਂ ਸਮਝਿਆ, ਜਦ ਕਿ ਇਹਨਾਂ ਦੇ ਨਾਲ ਹਲਕੇ ਦੇ mla amolak singh jaito ਵੀ ਨਾਲ ਮੌਜੂਦ ਸੀ। ਉਹਨਾਂ ਨੂੰ ਦੱਸਣਾ ਚਾਹੀਦਾ ਸੀ ਕਿ ਇਹ ਪਿੰਡ ਉਹ ਪਿੰਡ ਹੈ ਜਿਨੇ ਸ੍ਰੀ guru granth ਸਾਹਿਬ ਜੀ ਦੀ beadbi ਦੇ ਰੋਸ ਦੇ ਵਜੋਂ ਇੱਕ ਨੌਜਵਾਨ ਨੇ ਇੱਥੇ ਸ਼ਹੀਦੀ ਦਿੱਤੀ ਹੈ ਔਰ ਬਹੁਤ ਵੱਡਾ ਮੁੱਦਾ ਹੈ ਜਿਹਦੇ ਕਰਕੇ ਸਾਡਾ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਇਸ ਘਰ ਦੇ ਵਿੱਚ ਆ ਆ ਮਿੰਨਤਾਂ ਕਰਦਾ ਹੁੰਦਾ ਸੀ ਕਿ ਅਸੀਂ ਇਨਸਾਫ ਦੇਵਾਂਗੇ, ਸਾਡੀ ਸਰਕਾਰ ਜਿਹੜੀ ਹੈ ਉਹ ਬਣਵਾ ਦਿਓ ਤੇ ਸਾਨੂੰ ਉਸ ਪਰਿਵਾਰ ਦੇ ਨਾਲ ਮਿਲ ਕੇ ਆਉਣਾ ਚਾਹੀਦਾ ਹੈ, ਸਾਨੂੰ ਉਸ ਪਰਿਵਾਰ ਦੇ ਦਰਸ਼ਨ ਕਰਕੇ ਆਉਣੇ ਚਾਹੀਦੇ ਹੈ, ਸਾਨੂੰ ਉਸ ਘਰ ਦੇ ਵਿੱਚ ਜਾਣਾ ਚਾਹੀਦਾ ਹੈ। ਪਰ ਨਹੀਂ, ਕਰਮਜੀਤ ਅਨਮੋਲ ਉਸ ਘਰ ਦੇ ਵਿੱਚ ਨਹੀਂ ਗਏ, ਸਗੋਂ ਦੀ ਪਿੰਡ ਦੇ ਵਿੱਚੋਂ ਹੋ ਕੇ ਮੁੜ ਆਏ। ਔਰ ਸ਼ਹੀਦ ਗੁਰਜੀਤ ਸਿੰਘ ਦੇ ਪਿਤਾ ਦੇ ਨਾਲ ਮੇਰੀ ਇਸ ਬਾਬਤ ਗੱਲਬਾਤ ਹੋਈ ਹੈ, ਉਹ ਕੀ ਕਹਿੰਦੇ ਆ ਜਰਾ ਉਹ ਵੀ ਤੁਸੀਂ ਸੁਣ ਲਓ।
ਮੇਰੇ ਨਾਲ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਸ਼ਹੀਦ ਹੋਏ ਭਾਈ ਗੁਰਜੀਤ ਸਿੰਘ ਦੇ ਪਿਤਾ ਸਰਦਾਰ ਸਾਧੂ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰੂੰ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕਿਵੇਂ ਦੇਖਦੇ ਹੋ? ਮੈਂ ਤੁਹਾਡੇ ਨਾਲ ਉਦੋਂ ਵੀ ਇੰਟਰਵਿਊ ਦੇ ਵਿੱਚ ਗੱਲ ਕੀਤੀ, ਤੁਸੀਂ ਦੱਸਿਆ ਸੀਗਾ ਕਿ ਸਾਡੇ ਘਰ ਦੇ ਵਿੱਚ ਰਾਹੁਲ ਗਾਂਧੀ, ਕੇਜਰੀਵਾਲ, Aam Aadmi Party ਵਾਲੇ, ਜਦੋਂ ਤੁਸੀਂ ਜਦੋਂ ਦਰਵਾਜ਼ਾ ਖੋਲ੍ਹਦੇ ਛੇ ਵਜੇ ਉਹ ਤੁਹਾਡੇ ਘਰ ਦੇ ਬਾਹਰ ਖੜ੍ਹੇ ਹੁੰਦੇ ਸੀ, ਚਾਹੇ ਉਹ ਚੀਮਾ ਸੀ, ਚਾਹੇ ਕੋਈ ਵੀ ਸੀ।
ਹਾਂ, ਅੱਛਾ ਜੀ, ਹਾਂ ਹਾਂ
ਕੇਜਰੀਵਾਲ ਤੁਹਾਡੇ, ਤੁਸੀਂ ਕਹਿੰਦੇ ਸੀਗੇ ਕਿ ਮਿੱਟੀ ਵੀ ਪੈਰਾਂ ਨੂੰ ਚੱਕ ਚੱਕ ਜਿਹੜੇ ਆਪਦੇ ਮੱਥੇ ਨੂੰ ਲਾਉਂਦੇ ਰਹੇ ਆ।
ਹਾਂ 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 ਹਾਂ।
ਪਰ ਕੱਲ੍ਹ ਕਹਿੰਦੇ ਕਿ ਕਰਮਜੀਤ ਅਨਮੋਲ ਤੁਹਾਡੇ ਪਿੰਡ ਆਏ ਤੇ ਉਹਨਾਂ ਦੇ ਨਾਲ ਕੁਝ ਐਮ ਐਲ ਏ ਵੀ ਸੀ, ਤੁਹਾਡੇ ਘਰ ਦੇ ਵਿੱਚ ਆਏ, ਤੁਹਾਡੇ ਨਾਲ ਕੋਈ ਗੱਲਬਾਤ ਕੀਤੀ, ਤੁਹਾਡੇ ਇਨਸਾਫ ਬਾਰੇ ਕੋਈ ਗੱਲਬਾਤ ਕੀਤੀ ਜਾਂ ਤੁਹਾਡੇ ਦਰਸ਼ਨ ਕਰਨ ਆਏ?
ਹੂੰ ਹੂੰ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ ਵੀ ਮੈਂ ਜੋ ਵੀ ਉਦੋਂ ਵੀ ਇੰਟਰਵਿਊ ਦੇ ਵਿੱਚ ਬੋਲਿਆ, ਕਦੋਂ ਵੀ ਬੋਲਦਾ, ਇਹ ਬਿਲਕੁਲ ਸੱਚੀ ਗੱਲ ਹੈ।
ਹਾਂ ਹਾਂ ਹੂੰ
ਕੋਈ ਜੇ ਕੋਈ ਬੰਦਾ ਕਹੇ ਨਾ ਝੂਠ ਬੋਲਦੇ ਆ, ਮੇਰੇ ਸਾਹਮਣੇ ਆ ਕੇ ਬਹਿ ਕੇ ਗੱਲ ਕਰਨ ਨੂੰ ਤਿਆਰ ਹੈ, ਜੇ ਇੱਕ ਪਰਸੈਂਟ ਵੀ ਝੂਠ ਨਿਕਲੇ ਤਾਂ ਗੋਲੀ ਮਾਰ ਦੇਵੇ।
ਹੂੰ ਹੂੰ
ਦੂਜੀ ਰਹੀ ਗੱਲ ਕਰਮਜੀਤ ਅਨਮੋਲ ਦੀ, ਇਹਨਾਂ ਨੂੰ ਤਾਂ ਮੈਂ ਉਦੋਂ ਵੀ ਕਿਹਾ, ਉਹ ਪਤਾ ਹੀ ਨਹੀਂ ਉਹ ਬੰਦਿਆਂ ਨੂੰ। ਉਹ ਤਾਂ ਖੈਰ ਇੱਕ ਪੈਰਾਸ਼ੂਟਰ ਬੰਦੇ ਤਾਰੇ ਐ, ਇੱਕ ਨਚਾਰ ਬੰਦੇ ਐ, ਉਹਨਾਂ ਨੂੰ ਇਹ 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 ਧਾਰਮਿਕ ਗੱਲਾਂ ਦਾ ਜਾਂ guru granth ਸਾਹਿਬ ਦੀ ਬੇਅਦਬੀ ਦਾ ਉਹਨਾਂ ਨੂੰ ਕੋਈ ਮਤਲਬ ਨਹੀਂ।
ਹੂੰ ਹੂੰ ਹੂੰ
ਉਹ ਕੋਈ ਬੰਦਾ ਉਹਨਾਂ ਦਾ ਕਿਸੇ ਨੇ ਸੋਚਿਆ ਹੀ ਨਹੀਂ ਵੀ ਇਹਨਾਂ ਨੂੰ ਮਿਲਣਾ ਕਿ ਨਹੀਂ ਮਿਲਣਾ।
ਹੂੰ
ਅਸੀਂ ਨਾ ਆਪਾਂ ਅਸੀਂ ਗਏ ਨਾ ਜਾਣਾ ਕਿਸੇ ਕੋਲੇ, ਜਿਹਨੇ ਆਉਣਾ ਜੀ ਸਦਕੇ ਆ ਜੇ।
ਹੂੰ ਹੂੰ
ਅਸੀਂ ਤਾਂ ਇੱਕ ਉਹਨਾਂ ਨੂੰ ਹਕਾਰ ਹੈ ਵੀ ਅਸੀਂ ਤਾਂ ਬਈ ਬਣ ਗਏ, ਹੁਣ ਬਣ ਗਏ, ਅਸੀਂ ਕਿ ਕਿਸੇ ਤੋਂ ਕੋਈ ਲੈਣਾ।
ਹੂੰ
ਤੇ ਕੋਈ ਨੀ, ਮਹਾਰਾਜ ਟਾਈਮ ਤਾਂ ਲਿਆ ਹੀ ਦਿੰਦਾ, ਹਰੇਕ ਦੇ ਟਾਈਮ ਲਿਆਦਾ।
ਹੂੰ ਹੂੰ
ਰਾਹੁਲ ਗਾਂਧੀ ਵੀ ਇੱਥੇ ਆ ਕੇ ਬੈਠਾ ਰਿਹਾ, ਕੈਪਟਨ ਬੈਠਾ ਰਿਹਾ, ਕੀ ਹੋਰ ਇਹਦੇ ਕਾਂਗਰਸ ਦੇ ਜਿੰਨੇ ਵੱਡੇ ਲੀਡਰ ਸਾਰੇ ਇੱਥੇ ਆ ਕੇ ਕਾਹਦੇ ਵਾਸਤੇ ਆਏ ਸੀ ਉਹ?
ਹੂੰ ਹੂੰ
ਅਸੀਂ ਕਿਹੜਾ ਉਦੋਂ ਕਿਸੇ ਨੂੰ ਸੱਦਣ ਗਏ ਸੀ?
ਹੂੰ।
ਨਾ ਹੀ ਕੇਜਰੀਵਾਲ ਨੂੰ ਸੱਦਣ ਗਏ, ਨਾ Bhagwant Maan ਨੂੰ, ਨਾ ਕੁਲਤਾਰ ਨੂੰ, ਨਾ ਇਹਨਾਂ ਨੂੰ, ਕੋਈ ਬਿਲਕੁਲ ਨਹੀਂ ਆਏ ਸਾਡੇ ਕੋਲੇ, ਬਿਲਕੁਲ।
ਮੈਂ ਉਹੀ ਸੋਚਦਾ ਹਾਂ ਕਿ ਕਿਤੇ ਤੁਹਾਡੇ ਤੋਂ ਟਾਈਮ ਲੈਂਦੇ ਹੁੰਦੇ ਸੀ ਕਿ ਅਸੀਂ ਤੁਹਾਡੇ ਘਰੇ ਆਉਣਾ ਜੀ ਅਫਸੋਸ ਕਰਨ, ਤੁਸੀਂ ਪਲੀਜ਼ ਸਾਨੂੰ ਘਰੇ ਮਿਲ ਲਓ।
ਮਤਲਬ ਹਾਂ ਹਾਂ ਜੀ,
ਤੁਸੀਂ ਉਦੋਂ ਵੀ ਮੈਨੂੰ ਦੱਸਿਆ ਕਿ ਅਸੀਂ ਕਈ ਲੱਖ ਬੰਦੇ ਦਾ ਇਕੱਠ ਛੱਡ ਕੇ ਇਹਨਾਂ ਦੀ ਖਾਤਰ ਆਏ ਔਰ ਇਹਨਾਂ ਨੇ ਤੁਹਾਡੇ ਜਿਹੜੇ ਉਹ ਪੈਰਾਂ ਦੀ ਮਿੱਟੀ ਚੱਕ ਕੇ ਕੇਜਰੀਵਾਲ ਨੇ ਮੱਥੇ ਨੂੰ ਲਾਈ, ਤੁਸੀਂ ਕੁਰਸੀ ਤੇ ਬੈਠੇ ਤੇ ਕੇਜਰੀਵਾਲ ਤੁਹਾਡੇ ਪੈਰਾਂ 'ਚ ਥੱਲੇ ਬੈਠਾ, ਤੇ ਤੁਸੀਂ ਕਹਿੰਦੇ ਸੀ ਕਿ ਖੁਰਲੀਆਂ 'ਚ ਵੀ ਬੈਠੇ ਰਹਿੰਦੇ ਸੀ।
ਹਾਂ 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 ਫਰਕ।
ਪਰ ਜਦੋਂ ਇੱਕ ਗੱਲ ਤਾਂ ਇਹ ਆ ਵੀ ਤੁਸੀਂ ਗੱਲ ਨਹੀਂ ਕਰ ਸਕਦੇ ਇਸ ਮੁੱਦੇ ਦੀ, ਕਰਮਜੀਤ ਅਨਮੋਲ ਜਾਂ ਕੋਈ ਹੋਰ ਹੈ, ਚਾਹੇ ਕਾਂਗਰਸੀ ਵੀ ਹੈ, ਕੋਈ ਵੀ ਗੱਲ ਜਿਹੜੀ ਇਹ ਕਰ ਨਹੀਂ ਰਿਹਾ, ਅਕਾਲੀਆਂ ਨੇ ਤਾਂ ਚਲੋ ਕਰਨੀ ਕੀ ਹੈ।
ਹਾਂ।
ਪਰ ਹੁਣ ਜਦੋਂ ਤੁਹਾਡੇ ਪਿੰਡ ਆਉਂਦੇ ਆ, ਕੀ ਤੁਹਾਡੇ ਜਿਨ੍ਹਾਂ ਦੇ ਜਿਹੜੇ ਪਿੰਡ ਦੇ ਵਿੱਚ ਆਏ, ਕਿ ਉਹਨਾਂ ਨੂੰ ਨੇ ਉਹਨਾਂ ਨੇ ਨਹੀਂ ਦੱਸਿਆ ਕਿ ਭਾਈ ਇਹ ਪਿੰਡ ਦਾ ਇਤਿਹਾਸ ਕੀ ਹੈ, ਇਸ ਪਿੰਡ ਦਾ ਸ਼ਹੀਦ ਕੌਣ ਹੈ, ਇਸ ਪਿੰਡ ਦੇ ਵਿੱਚ ਤੁਹਾਡੇ ਕੇਜਰੀਵਾਲ ਸਾਹਿਬ ਆਏ ਸੀ, ਕਿਉਂ ਆਏ ਸੀ? ਤੇ ਦੂਜੇ ਪਾਸਿਓਂ ਜੇ ਗੱਲ ਕਰੀਏ ਕਿ ਜਿਹੜੇ ਨਾਲ ਐਮ ਐਲ ਏ ਆਏ ਸੀ, ਉਹਨਾਂ ਨੇ ਨਹੀਂ ਸ਼ਰਮ ਨੂੰ ਹੱਥ ਮਾਰਿਆ?
ਦੇਖੋ ਜੀ, ਐਮ ਐਲ ਏ ਨੂੰ ਤਾਂ ਜੇ ਸ਼ਰਮ ਹੁੰਦੀ ਤੇ ਐਮ ਐਲ ਏ ਦੋ ਸਾਲ ਹੋ ਗਏ ਐਮ ਐਲ ਏ ਖੁਦ ਨਾ ਆਉਂਦਾ। ਐਮ ਐਲ ਏ ਨੂੰ ਤਾਂ ਇੱਕ ਲੱਤ ਤੇ ਲੱਤ ਰੱਖ ਕੇ ਬਹਿਣ ਜਾਣਦਾ ਬੰਦਾ, ਉਹਨੂੰ ਤਾਂ ਇਹ amolak singh jaito।
ਹੂੰ। ਕਿਹੜਾ ਐਮ ਐਲ ਏ ਸੀ? ਹਾਂ, ਤੇ ਤੁਹਾਨੂੰ ਉਹੀ ਐਮ ਐਲ ਏ ਪੈਂਦਾ?
ਹਾਂ, ਉਹ ਐਮ ਐਲ ਏ ਨੂੰ ਪਤਾ ਹੈ ਜੀ।
ਤੁਹਾਨੂੰ ਐਮ ਐਲ ਏ ਤੁਹਾਡਾ ਉਹੀ ਹੈ
ਹਾਂ, ਜੈਤੋ ਹਲਕਾ ਹੀ ਪੈਂਦਾ ਸਾਨੂੰ।
ਜੀ?
ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਕੋਈ ਵੀ ਕੀ ਹੋਇਆ। ਉਹ ਤਾਂ ਇੱਕ ਬਣ ਗਏ ਔਰੰਗਜ਼ੇਬ ਵੀ ਸਾਨੂੰ ਇੱਥੋਂ ਇੱਥੋਂ ਕੋਈ ਹਿਲਾ ਨਹੀਂ ਸਕਦਾ, ਇਹ ਬਣ ਗਏ।
ਹੂੰ
ਅਸੀਂ ਤਾਂ ਹੁਣ ਮਹਾਰਾਜ ਦੇ ਅੱਗੇ ਅਰਦਾਸ ਕਰਦੇ, ਸਾਨੂੰ ਇਹਨਾਂ 'ਚ ਕੋਈ ਝਾਕ ਹੀ ਨਹੀਂ। ਅਸੀਂ ਤਾਂ ਉਹਦੇ ਅੱਗੇ ਅਰਦਾਸ ਕਰਦੇ, ਜਿੱਥੇ ਦੋ ਸਾਲ ਲੰਘੇ, ਹੋਰ ਦੋ ਸਾਲ ਲਾਈ ਲੰਘ ਜਾਣੇ, ਮੁੜ ਕੇ ਫੇਰ ਇੱਥੇ ਧੱਕੇ ਖਾਣੇ ਇਹਨਾਂ ਨੇ।
ਹੂੰ ਹੂੰ ਹਾਂ।
ਹਾਂ, ਅਸੀਂ ਤੇ ਕਰਕੇ ਇਹ ਕੋਈ ਬੰਦਾ ਨਹੀਂ, ਇਹਨਾਂ ਦਾ ਕੋਈ ਵੀ ਵੱਡੇ ਤੋਂ ਛੋਟਾ ਕੋਈ ਆਏ ਹੀ ਨਹੀਂ ਸਾਡੇ ਕੋਲੇ ਵੀ ਹਾਦਾ ਨਾਰਾ ਮਾਰਨ ਦਾ ਬਿਲਕੁਲ ਮਤਲਬ ਹੀ ਨਹੀਂ।
ਹਾਂ।
ਅੱਗੇ ਹਰ ਸਾਲ ਜਿੰਨਾ ਚਿਰ ਨਹੀਂ ਗੌਰਵ ਵਿੱਚ ਬਣੇ, ਅਸੀਂ ਬਰਸੀ ਦੇ ਅਖੰਡ ਪਾਠ ਕਰਾਉਣੇ ਆ, ਚੌਦਾਂ ਅਕਤੂਬਰ ਨੂੰ ਭੋਗ ਪਾਉਣੇ ਆ ਹਰ ਸਾਲ।
ਹੂੰ। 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 ਹੂੰ।
ਅੱਗੇ ਇਹ ਹਰ ਸਾਲ ਇਹਨਾਂ ਦੇ ਲੀਡਰ ਆਉਂਦੇ ਆ, ਐਮ ਐਲ ਏ ਆਉਂਦੇ ਆ, ਕਰਤਾਰ ਸੰਧਵਾਂ ਹੀ ਆਉਂਦਾ। ਅੱਜ ਜਿੱਦਾਂ ਦੀ ਸਰਕਾਰ ਬਣੀ ਉਸ ਤੋਂ ਬਾਅਦ ਪਹਿਲੀ ਵਾਰ ਇਹ ਇਹ ਉਦੋਂ ਬਰਸੀ ਤੇ ਵੀ ਨਹੀਂ ਆਉਂਦੇ।
ਹੂੰ।
ਅੱਗੇ ਹਰੇਕ ਪ੍ਰੋਗਰਾਮ ਦੇ ਵਿੱਚ ਜਿੱਥੇ ਵੀ ਕੋਈ ਧਰਨਾ ਹੁੰਦਾ ਸੀ, ਜਿੱਥੇ ਹੁੰਦਾ ਸੀ, ਉੱਥੇ ਕੁਲਤਾਰ ਸੰਧਵਾਂ ਪਹਿਲਾਂ ਉੱਥੇ ਪਹੁੰਚਦਾ ਸੀ ਬਿਨਾਂ ਸੱਦੇ ਤੋਂ।
ਅੱਛਾ ਸਰ।
ਹੁਣ ਜਿੱਦਾਂ ਦੇ ਇਹਨਾਂ ਨੂੰ ਕੁਰਸੀ ਮਿਲ ਗਈ ਉੱਥੇ ਦੇ ਉੱਥੇ ਵੀ ਉਹਨੂੰ ਉੱਠ ਗਏ, ਫਿਰ ਹਕਾਰ ਹੀ ਹੋ ਗਿਆ ਇਹਨਾਂ ਨੂੰ, ਕੀ ਹੋ ਗਿਆ ਹੋਰ।
ਹੂੰ। ਤੁਹਾਡਾ ਐਮ ਐਲ ਏ ਅਮੋਲਕ ਵੀ ਆਉਂਦਾ ਹੁੰਦਾ ਸੀ?
ਸਭ ਜੀ ਇੱਥੇ ਐਮ ਐਲ ਏ ਤਾਂ ਉਹਨੂੰ ਉਦੋਂ ਟਿਕਟ ਮਿਲੀ, ਉਸ ਤੋਂ ਬਾਅਦ ਸਾਡੇ ਕੋਲੇ ਬਹਿਬਲ ਧਰਨੇ ਤੇ ਸੀ, ਰੋਜ਼ ਜਾਂਦਾ ਸੀ ਉੱਥੇ, ਕਹਿੰਦਾ ਬਾਬਾ ਜੀ ਕਿਰਪਾ ਕਰੋ, ਬਾਬਾ ਜੀ ਕਿਰਪਾ ਕਰੋ, ਗੋਡੇ ਘੁੱਟਦੇ ਸੀਗੇ।
ਹੂੰ। ਜਦੋਂ ਦੀ ਸਰਕਾਰ ਬਣ ਗਈ ਉਦੋਂ ਬਾਅਦ ਚੋਂ ਨਹੀਂ ਆਏ।
ਉਸ ਤੋਂ ਬਾਅਦ ਸਾਡੇ ਮੱਥੇ ਹੀ ਨਹੀਂ ਲੱਗੇ ਜੀ, ਇਹ ਵੇਖਿਆ ਹੀ ਨਹੀਂ ਬੰਦਾ ਕੌਣ ਆ ਕੌਣ ਨਹੀਂ। ਅਸੀਂ ਵੀ ਆਪਣਾ
ਹੁਣ ਕੀ ਕਹਿਣਾ ਚਾਹੋਗੇ ਕਿ ਕਰਮਜੀਤ ਅਨਮੋਲ ਨੂੰ? ਵੈਸੇ ਤਾਂ ਉਹਨੂੰ ਪਤਾ ਹੀ ਨਹੀਂ, ਜਦੋਂ ਪਿੰਡ ਹੀ ਆ ਗਿਆ, ਪਿੰਡੋਂ ਤੁਹਾਡੇ ਤੁਹਾਨੂੰ ਬਿਨਾਂ ਮਿਲੇ ਇਸ ਤਰੀਕੇ ਨਾਲ ਮੁੜ ਗਏ, ਤੇ ਕੀ ਕਹਿਣਾ ਚਾਹੋਗੇ ਕਰਮਜੀਤ ਬਾਰੇ ਔਰ ਲੋਕਾਂ ਨੂੰ?
ਮੈਂ ਜੀ ਦੇਖੋ ਇਹੀ ਕਹਿਣਾ ਵੀ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਵੀ ਕਰਮਜੀਤ ਅਨਮੋਲ ਨੂੰ ਤਾਂ ਇਸ ਚੀਜ਼ ਦਾ ਪਤਾ ਨਹੀਂ ਵੀ ਇੱਥੇ ਬੇਅਦਬੀ ਵੀ ਹੋਈ ਸੀ ਜਾਂ guru ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਮਤਲਬ ਗੋਲੀकांड ਹੋਇਆ ਸੀ, ਕੋਈ ਸਿੰਘ ਸ਼ਹੀਦ ਹੋਏ ਸੀਗੇ, ਇਹ ਉਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ।
ਹੂੰ। ਹੂੰ।
ਤੇ ਇਹਨਾਂ ਨੂੰ ਜੇ ਕੱਲ ਨੂੰ ਪਹਿਲੀ ਗੱਲ ਤਾਂ ਉਹ ਨੜਿੰਨਵੇਂ ਪਰਸੈਂਟ ਤਾਂ ਮੇਰੀ ਲੋਹੇ ਤੇ ਲਕੀਰ ਆ, ਉਹ ਜਿੱਤਦਾ ਨੀ ਗਾ, ਬਿਲਕੁਲ ਨਹੀਂ ਜਿੱਤਦਾ, ਉਹਦੀ ਜ਼ਮਾਨਤ ਹੀ ਜ਼ਬਤ ਹੋਊਗੀ।
ਹੂੰ। ਹੂੰ। ਹੂੰ।
ਤੇ ਬਾਕੀ ਮੈਂ ਲੋਕਾਂ ਨੂੰ ਅਪੀਲ ਆ ਵੀ ਇਹ ਜਾਂ ਭਾਈ ਮੌਕਾ ਪ੍ਰਸਤ ਲੋਕਾਂ ਤੋਂ ਬਚੋ, ਜਿਹੜੇ ਬਾਹਰੋਂ ਆਏ ਆ ਇਹਨਾਂ ਨੂੰ ਵੋਟ ਨਾ ਖਰਾਬ ਪਾਓ, ਵੋਟ ਕਿਸੇ ਚੰਗੇ ਅਕਸ ਵਾਲੇ ਬੰਦੇ ਨੂੰ ਪਾਓ, ਜਿਹੜਾ ਕੋਈ ਬੰਦਾ ਤੁਹਾਡਾ ਕੱਲ ਨੂੰ ਤੁਹਾਨੂੰ ਮਿਲਦਾ ਗਿਲਦਾ ਵੀ ਰਵੇ।
ਹੂੰ। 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 ਪਰ ਦੂਜੇ ਪਾਸੇ ਜੇ ਗੱਲ ਕਰੀਏ ਅਕਾ- ਕਾਂਗਰਸ ਦੀ, ਚਲੋ ਅਕਾਲੀ ਦਲ ਦੇ ਉਮੀਦਵਾਰ ਨੇ ਤਾਂ ਇਹ ਗੱਲ ਕਰਨੀ ਕੀ ਹੈ, ਹਾਲਾਂਕਿ ਕਰਨੀ ਤਾਂ ਉਹਨਾਂ ਨੂੰ ਵੀ ਚਾਹੀਦੀ ਹੈ, ਪਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਕਾਂਗਰਸ ਦੀ ਜਿਹੜੀ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੂਕੇ ਆ, ਉਹਦੇ ਮੂੰਹੋਂ ਵੀ ਹਲੇ ਤੱਕ ਕੋਈ ਮੈਂ ਇੱਕ ਲਫ਼ਜ਼ ਜਿਹੜਾ ਤੁਹਾਡੇ ਵਾਸਤੇ ਫੁੱਟਿਆ ਨਹੀਂ ਦੇਖਿਆ।
ਹੈਂ ਹਾਂ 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 ਦੇਖੋ ਜੀ, ਉਹ ਹਜੇ ਤੱਕ ਸਾਡੇ ਪਿੰਡ ਨਹੀਂ ਆਏ, ਇਹਨਾਂ ਦਾ ਕੋਈ ਪ੍ਰੋਗਰਾਮ ਨਹੀਂ ਹਜੇ ਬਣਿਆ।
ਹੂੰ।
ਤੇ ਮੈਨੂੰ ਵੈਸੇ ਕਿਸੇ ਦਾ ਮੈਸੇਜ ਆਇਆ ਸੀ ਆਉਣਗੇ ਤੁਹਾਡੇ ਕੋਲੇ, ਹਜੇ ਤੱਕ ਨਹੀਂ ਆਏ।
ਅੱਛਾ।
ਤੇ ਜਿੱਦੇ ਪਿੰਡ ਆਉਣਗੇ ਉਦੋਂ ਉਹਨਾਂ ਦਾ ਵੀ ਪਤਾ ਲੱਗ ਜਾਊ ਕੀ ਬਣਦਾ।
ਹੂੰ। ਹੂੰ ਹੂੰ। ਚਲੋ ਪਿੰਡ ਆਉਣ ਦੀ ਇੱਕ ਵੱਖਰੀ ਗੱਲ ਆ, ਇਹ ਇਲੈਕਸ਼ਨ ਚੱਲ ਰਿਹਾ, ਇਲੈਕਸ਼ਨ ਦੇ ਵਿੱਚ ਕੋਈ ਮੁੱਦੇ ਤੇ ਬੋਲਣ ਤਾਂ ਸਹੀ ਤੁਹਾਨੂੰ ਇਨਸਾਫ ਦਿਵਾਉਣ ਦੀ ਖਾਤਰ ਬੇਅਦਬੀ ਤੇ ਗੋਲੀ ਕਾਂਡਾਂ ਤੇ।
ਹਾਂ ਜੇ ਹਾਂ ਇਹ ਦੇਖੋ, ਇਹ ਜਿੰਨੇ ਵੀ ਲੀਡਰ ਮੌਕਾ ਪ੍ਰਾਪਤ ਸਾਰੇ ਕੁਰਸੀ ਨੂੰ ਹੱਥ ਪੈਣ ਦੀ ਦੇਰ ਆ, ਸਾਰੀਆਂ ਗੱਲਾਂ ਭੁੱਲ ਜਾਂਦੇ ਆ, ਮੁੜ ਕੇ ਆਪ ਦਾ ਘਰ ਭਰਨ ਲੱਗ ਜਾਂਦੇ ਇਹਨਾਂ ਦਾ।
ਹੂੰ। ਹੂੰ। ਹੂੰ।
ਜੇ ਤੁਸੀਂ ਇਹਨਾਂ ਦੀਆਂ ਗੱਲਾਂ ਕਰੀਏ ਸੁਣਨ ਚ ਆਉਂਦੀਆਂ ਤੇ ਬਸ ਉਹ ਰੱਬ ਮੂੰਹ ਨਾ ਹੀ ਖਲਾਵੇ, ਗੰਦ 'ਚ ਰੋੜਾ ਮਾਰਾਂਗੇ ਤਾਂ ਉਹ ਆਪਦੇ ਤੇ ਛਿੱਟੇ ਪੈਂਦੇ ਆ।
ਹੂੰ। ਹੂੰ।
ਇਹਨਾਂ ਦੇ ਇਹ ਕੰਮ ਆ।
ਬਿਲਕੁਲ ਜੀ।
ਅਸੀਂ ਤਾਂ ਕਹਿੰਦੇ ਵੀ ਇਹ ਇਹ ਆਮ ਪਾਰਟੀ ਵਾਲਾ ਲੀਡਰ ਆ ਜਿਹੜਾ, ਇਹਨੂੰ ਬਿਲਕੁਲ ਮੂੰਹ ਨਾ ਲਾਓ, ਇਹਨੂੰ ਵੋਟ ਵਿਖਾਓ ਨਾ। ਜਿਹੜਾ ਵੀ ਬੰਦਾ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜਾਂ ਉਹਦਾ ਸਤਿਕਾਰ ਕਰਦਾ, ਚਲ ਸਾਡਾ ਤਾਂ ਨਾ ਕਰੋ ਤੁਸੀਂ, ਅਸੀਂ ਨਹੀਂ ਕਹਿੰਦੇ ਵੀ ਸਾਡਾ ਸਤਿਕਾਰ ਕਰੋ, ਸਾਡਾ ਕੋਈ ਨਾ ਸਤਿਕਾਰ ਕਰੋ। ਸਾਡਾ ਪੁੱਤ ਵੀ ਮਰ ਗਿਆ, ਸ਼ਹੀਦ ਹੋ ਗਿਆ, ਸਾਨੂੰ ਉਹਦਾ ਵੀ ਕੋਈ ਪਰਵਾਹ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੇ ਲੇਖੇ ਲੱਗ ਗਿਆ, ਉਹ ਗੁਰੂ ਕੋਈ ਨਿੱਜੀ ਲੜਾਈ 'ਚ ਨਹੀਂ ਉਹ ਮਰਿਆ ਸੀਗਾ। ਇਹ ਜਿਹੜੀਆਂ ਗੱਲਾਂ ਇਹ ਆਮ ਪਾਰਟੀ ਵਾਲੇ ਕਰਦੇ ਸੀ, ਉਹ ਕਰਦੇ ਸੀ, ਉਦੋਂ ਖੁਦ ਆਪ ਇਹ ਮੁੱਕਰ ਗਏ। ਅਸੀਂ ਇਹਨਾਂ ਦੀ ਉਹਨਾਂ ਟਾਈਮਾਂ 'ਚ ਵੀ ਮਦਦ ਕਰੀ ਹੈ ਕੁਲਤਾਰ ਸੰਧਵਾਂ ਦੀ, ਜਦੋਂ ਕਹਿੰਦੇ ਜੇ ਵੋਟ ਪਾਉਣ ਗਏ ਤਾਂ ਤੁਹਾਨੂੰ ਗੋਲੀ ਮਾਰ ਦਿਆਂਗੇ ਅੱਤਵਾਦ ਦੇ ਦੌਰ 'ਚ। ਜਦੋਂ ਇਹਨਾਂ ਦੇ ਖੜੇ ਹੋਏ ਸੀਗੇ, ਇਹਨਾਂ ਦਾ ਚਾਚਾ ਕਿ ਤਾਇਆ ਇੱਥੇ ਕੋਈ ਪਿੰਡ 'ਚ ਇਹਨਾਂ ਨੂੰ ਚਾਹ ਪਿਆਉਣ ਨੂੰ ਰਾਜੀ ਨਹੀਂ ਸੀ, ਮੈਂ ਘਰੇ ਸੱਦ ਕੇ ਚਾਹ ਪਿਆਈ, ਮੈਂ ਕਹਿੰਦਾ ਸਾਨੂੰ ਗੋਲੀ ਮਾਰ। ਜਦੋਂ ਹਾਰ ਕੇ ਆਏ ਫੇਰ ਵੀ ਅਸੀਂ ਉਹਨਾਂ ਨੂੰ ਘਰੇ ਚਾਹ ਪਾਣੀ ਪਿਆਇਆ, ਉਹ ਤਾਂ ਇੰਨੀ ਰਿਸਪੈਕਟ ਕਰਦੇ ਸੀ। ਪਰ ਇਹ ਲੋਕ ਕੁਰਸੀਆਂ ਤੇ ਬਹਿ ਗਏ, ਇਹਨਾਂ ਨੂੰ ਉਮੀਦ ਨਹੀਂ ਸੀ ਵੀ ਅਸੀਂ ਕੀ ਹੈ ਕੀ ਨਹੀਂ, ਅੱਜ ਬਣ ਗਏ ਹੈ। ਤੇ ਚੱਲ ਮਹਾਰਾਜ ਪਰਮਾਤਮਾ ਭਲੀ ਕਰੇ, ਆਪੇ ਉਹੀ ਵੇਖੂਗਾ, ਸਾਡੀ ਤਾਂ ਮਹਾਰਾਜ ਤੇ ਸਿੱਟੀ ਹੈ।
ਚਲੋ ਤੁਸੀਂ ਗੱਲਬਾਤ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਤਾਂ ਸੁਣਿਆ ਤੁਸੀਂ ਕਿਸ ਤਰੀਕੇ ਦੇ ਨਾਲ ਇੱਕ ਦੁਖੀ ਪਿਤਾ ਬਦ ਅਸੀਸਾਂ ਦੇ ਨਾਲ ਇਹ ਗੱਲਾਂ ਕਰ ਰਿਹਾ ਹੈ। ਹਾਲਾਂਕਿ ਗੱਲ ਇਹ ਕਰਨੀਆਂ ਇਹਨਾਂ ਨੂੰ ਚਾਹੀਦੀਆਂ ਸੀ, ਇਨਸਾਫ ਦੀ ਸਾਰੇ ਕਾਸੇ ਦੀ ਗੱਲ ਕਰਨੀ ਚਾਹੀਦੀ ਸੀ, ਪਰ ਪਤਾ ਨਹੀਂ ਕੀ ਮਜਬੂਰੀ ਹੈ ਇਸ ਪਾਰਟੀ ਦੀ ਕਿ ਇਹ ਕਿਉਂ ਨਹੀਂ ਕਰ ਰਹੀ ਇਹ ਗੱਲਾਂ। ਤਾਂ ਇਹਨਾਂ ਦੇ ਪੁੱਤ ਦੀ ਲਾਸ਼ ਦੇ ਉੱਪਰ ਸ਼ਹੀਦ ਗੁਰਜੀਤ ਸਿੰਘ, ਕ੍ਰਿਸ਼ਨ ਭਗਵਾਨ ਸਿੰਘ ਦੇ ਸ਼ਹੀਦੀ ਦੇ ਉੱਪਰ, ਗੁਰੂ ਸਾਹਿਬ ਦੀ ਬੇਅਦਬੀ ਦੇ ਉੱਪਰ Aam Aadmi Party ਨੇ ਸਿਆਸਤ ਕਰਕੇ ਸਰਕਾਰ ਬਣਾਈ, ਪਰ ਹੁਣ ਨਾ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਨਾ ਹੀ ਉਹਨਾਂ ਸ਼ਹੀਦ ਪਰਿਵਾਰਕ ਜਿਹੜੇ ਹੈਗੇ ਆ ਉਹਨਾਂ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਕਿਸੇ ਬਾਰੇ ਗੱਲ ਜਿਹੜੀ ਆ ਉਹ ਕੀਤੀ ਨਹੀਂ ਜਾ ਰਹੀ। ਤਾਂ ਦੇਖਦੇ ਹਾਂ ਕਿ ਪ੍ਰਮਾਤਮਾ ਇਸ ਨੂੰ ਸਭ ਦੇਖਦੇ ਹਾਂ ਕੀ ਸਜ਼ਾ ਲਾਉਂਦਾ ਹੈ, ਕਿਉਂਕਿ ਹਾਲੇ ਤੱਕ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨਾਂ ਮਸਲਿਆਂ ਦੇ ਉੱਪਰ ਸਿਆਸਤ ਕੀਤੀ ਹੈ ਤਾਂ ਉਹਨਾਂ ਦਾ ਰਿਹਾ ਕੱਖ ਨਹੀਂ ਹੈ। ਤਾਂ ਹੁਣ ਅੱਗੇ ਜਿਹੜਾ ਕੀ ਕੁਝ ਗੁਰੂ ਮਹਾਰਾਜ ਲਿਆਉਂਦੇ ਆ, ਨਸੀਹਤਾਂ ਇਹਨਾਂ ਨੂੰ ਦਿੰਦੇ ਆ, ਉਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਕਰਮਜੀਤ ਅਨਮੋਲ ਤੋਂ ਬੇਅਦਬੀ ਅਤੇ ਗੋਲੀकांड ਦੇ ਮਸਲੇ ਤੇ ਬੋਲਣਾ ਤਾਂ ਕੀ ਆਸ ਰੱਖੀਏ, ਸਗੋਂ ਦੀ ਇਹ ਤਾਂ ਇੱਕ ਘਰ ਦਾ ਮਸਲਾ ਹੀ ਜਿਹੜਾ ਉੱਥੇ ਵੀ ਚੁੱਪੀ ਵੱਟੀ ਬੈਠੇ ਆ। ਆ ਇੱਕ ਤਸਵੀਰ ਤੁਸੀਂ ਦੇਖ ਲਓ, ਇਹ ਤਸਵੀਰ ਸਾਂਝੀ ਕਰਦੇ ਆ ਕਰਮਜੀਤ ਅਨਮੋਲ ਸਰਕਾਰ ਬਣਨ ਮੌਕੇ, ਕਹਿੰਦੇ ਕਿ ਅੱਜ ਵੱਡੇ ਵੀਰ Bhagwant Maan ਦੇ ਬੱਚੇ ਸੀਰਤ ਕੌਰ ਮਾਨ ਅਤੇ ਦਿਲਸ਼ਾਨ ਸਿੰਘ ਮਾਨ ਦੇ ਘਰ ਆਏ, ਬਹੁਤ ਖੁਸ਼ੀ ਹੋਈ, ਲਵ you ਬੱਚਿਓ, ਤੇ ਇਹ ਗੱਲਾਂ ਕਰਦੇ ਆ। ਜਦੋਂ ਦੂਜੇ ਪਾਸੇ ਇਸੇ ਹੀ ਇਹਨਾਂ ਹੀ ਬੱਚਿਆਂ ਨੇ Bhagwant Maan ਹੋਰਾਂ ਦੇ ਉੱਪਰ ਜਿਹੜੀ ਉਹ ਕੁਝ ਇਲਜ਼ਾਮ ਲਗਾਏ ਜਾਂ ਕੁਝ ਗੱਲਾਂ ਬਾਤਾਂ ਕੀਤੀਆਂ, ਤਾਂ ਕਰਮਜੀਤ ਅਨਮੋਲ ਨੇ ਇਸ ਧੀ ਦੇ ਨਾਲ, ਇਹਨਾਂ ਬੱਚਿਆਂ ਦੇ ਨਾਲ ਖੜਨਾ ਜ਼ਰੂਰੀ ਨਹੀਂ ਸਮਝਿਆ। ਸਗੋਂ ਦੀ ਨਾ Bhagwant Maan ਅਤੇ ਇਹਨਾਂ ਬੱਚਿਆਂ ਦੇ ਵਿਚਕਾਰ ਇੱਕ ਪੁਲ ਬਣ ਕੇ ਇੱਕ ਰਿਸ਼ਤਾ ਕਾਇਮ ਕਰਨਾ ਜ਼ਰੂਰੀ ਨਹੀਂ ਸਮਝਿਆ। ਤਾਂ ਜਿਹੜਾ ਪਰਿਵਾਰਕ ਮਸਲੇ ਨਹੀਂ ਹੱਲ ਕਰਾ ਸਕਦਾ ਆਪਣੇ, ਉਹ ਕਿਹੜਾ ਦੂਜੇ ਇੰਨੇ ਲੱਖਾਂ ਲੱਖ ਲੋਕਾਂ ਦੇ ਜਿਹੜੇ ਉਹ ਮਸਲੇ ਹੱਲ ਕਰਾਊਗਾ? ਇਹ ਜਿਹੜੀ ਸੋਚਣ ਵਾਲੀ ਗੱਲ ਹੈ। ਪਰ ਬੇਹੱਦ ਘਿਨਾਉਣੀ ਹਰਕਤ, ਬੇਹੱਦ ਸ਼ਰਮਨਾਕ ਕਰਤੂਤ ਜਿਹੜੀ ਉਹ ਕੀਤੀ ਹੈ ਕਰਮਜੀਤ ਅਨਮੋਲ ਨੇ ਕਿ ਜੇ ਸਰਾਵਾਂ ਪਿੰਡ ਗਿਆ ਸੀ ਤਾਂ ਸਰਾਵਾਂ ਪਿੰਡ ਦੇ ਸ਼ਹੀਦ ਗੁਰਜੀਤ ਸਿੰਘ, ਜਿਹੜੇ ਕਿ ਗੁਰੂ ਸਾਹਿਬ ਦੀ ਜਿਹੜੀ ਆ ਉਹ ਬੇਅਦਬੀ ਦੇ ਮੌਕੇ ਰੋਸ ਦੇ ਵਜੋਂ ਉੱਥੇ ਪ੍ਰਦਰਸ਼ਨ ਕਰ ਰਹੇ ਸੀ ਅਤੇ ਪੁਲਿਸ ਦੀ ਗੋਲੀ ਦੇ ਨਾਲ ਉਹ ਸ਼ਹੀਦ ਹੋ ਗਏ ਗੁਰੂ ਸਾਹਿਬ ਦੇ ਲਈ ਪ੍ਰਦਰਸ਼ਨ ਕਰਦੇ ਹੋਏ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਕੇਜਰੀਵਾਲ, ਰਾਹੁਲ ਗਾਂਧੀ ਸਾਰੇ ਗਏ, ਤਾਂ ਉਹਨਾਂ ਘਰਾਂ ਦੇ ਵਿੱਚ ਸਰਕਾਰ ਬਣਨ ਤੋਂ ਬਾਅਦ ਸਾਰੀ Aam Aadmi Party ਜਾਂਦੀ ਸੀ, ਤਾਂ ਉਹਨਾਂ ਘਰਾਂ ਦੇ ਵਿੱਚ ਜੇ ਉਸ ਪਿੰਡ ਦੇ ਵਿੱਚ ਗਏ ਸੀ ਕਰਮਜੀਤ ਅਨਮੋਲ, ਤਾਂ ਉਸ ਪਰਿਵਾਰਕ ਪੀੜਤ ਪਰਿਵਾਰ ਨੂੰ ਕਿਉਂ ਨਹੀਂ ਮਿਲ ਕੇ ਆਏ? ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਹੈ ਤੇ ਸੋਚਣਾ ਲੋਕਾਂ ਨੇ ਹੈ ਕਿ ਇਹੋ ਜਿਹੇ ਬੰਦੇ ਦੇ ਬਾਰੇ ਕੀ ਸੋਚਣਾ ਤੁਸੀਂ ਵੋਟਾਂ ਦੇ ਅੰਦਰ। ਤਾਂ ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।